ਸਤਿ ਸ਼੍ਰੀ ਅਕਾਲ ਫਰੈਂਡਸ, ਮੈਂ ਤੁਹਾਡਾ ਹੋਸਟ ਡਾਕਟਰ ਗੁਰਸ਼ੇਰ, ਡਾਕਟਰ ਗੁਰਸ਼ੇਰ ਵਲੌਗਸ ਦੇ ਵਿੱਚ ਤੁਹਾਡਾ ਇੱਕ ਵਾਰ ਫਿਰ ਸਵਾਗਤ ਕਰਦੇ ਹਾਂ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਡਿਸਕਸ ਕਰਨ ਜਾ ਰਹੇ ਹਾਂ, ਜਿਨ੍ਹਾਂ ਦੇ ਗੋਡਿਆਂ ਤੋਂ ਹੇਠਾਂ ਲੱਤਾਂ ਸੌਂ ਜਾਂਦੀਆਂ ਨੇ, ਉਹ ਆਪਣੇ ਖੂਨ ਦੇ ਸੰਚਾਰ ਨੂੰ ਕਿਵੇਂ ਵਧਾ ਸਕਦੇ ਆ। ਉਹਨਾਂ ਨੂੰ ਲੱਤਾਂ ਸੁੰਨ ਲੱਗਦੀਆਂ ਨੇ ਜਦੋਂ ਚੱਲਦੇ ਆ, ਉਹਨਾਂ ਨੂੰ ਲੱਤਾਂ ਦੇ ਵਿੱਚ ਇਦਾਂ ਲੱਗਦਾ ਜਿਵੇਂ ਕੀੜੀਆਂ ਚੱਲਦੀਆਂ ਹੋਣ, ਤਾਂ ਆਪਾਂ ਕਿਹੜੀਆਂ ਕਸਰਤਾਂ ਨਾਲ ਖੂਨ ਦਾ ਸੰਚਾਰ ਵਧਾ ਸਕਦੇ ਆ? ਦਰਅਸਲ ਹੁੰਦਾ ਕੀ ਹੈ, ਉਹ ਵੀ ਸਮਝਾਉਣ ਦੀ ਤੁਹਾਨੂੰ ਕੋਸ਼ਿਸ਼ ਕਰਦੇ ਹਾਂ। ਬਹੁਤੇ ਕੇਸਾਂ ਦੇ ਵਿੱਚ ਲੰਬਰ ਲੈਵਲ ਤੋਂ, ਇਸ ਜਗ੍ਹਾ ਤੋਂ, ਆਪਣੇ ਲੱਕ ਤੋਂ ਨਸ ਦਬ ਜਾਂਦੀ ਹੈ ਔਰ ਉਹ ਆਪਣੇ ਸਾਰੇ ਲੱਤ 'ਚ ਦਰਦ ਜਾਂਦਾ ਹੈ ਔਰ ਆਪਣੇ ਗੋਡਿਆਂ ਤੋਂ ਹੇਠਾਂ ਜਿਹੜੀਆਂ ਲੱਤਾਂ ਨੇ ਉਹ ਸੌਣੀਆਂ ਸ਼ੁਰੂ ਹੋ ਜਾਂਦੀਆਂ ਨੇ। ਕਈ ਵਾਰ ਕੀ ਹੁੰਦਾ, ਇੱਥੋਂ ਨਸ ਦਬੇਗੀ, ਸਾਰੀ ਲੱਤ ਸੌਂਏਗੀ, ਪਰ ਕਈ ਵਾਰ ਕੀ ਹੁੰਦਾ, ਨਸ ਇੱਥੋਂ ਦਬਦੀ ਹੈ ਔਰ ਆਪਣੇ ਗੋਡੇ ਤੋਂ ਥੱਲੇ ਥੱਲੇ ਇੰਨੀਆਂ ਲੱਤਾਂ ਔਰ ਪੈਰ ਸੌਣ ਲੱਗ ਜਾਂਦੇ ਆ ਔਰ ਸਪੈਸ਼ਲੀ ਇਹ ਕੇਸਾਂ ਦੇ ਵਿੱਚ ਅੱਡੀ ਦੇ ਵਿੱਚ ਦਰਦ ਹੋਣਾ ਸ਼ੁਰੂ ਹੋ ਜਾਂਦਾ ਹੈ। ਸੋ ਤੁਸੀਂ ਘਬਰਾਉਣਾ ਨਹੀਂ, ਸਿੰਪਲ ਕਸਰਤਾਂ ਨੇ। ਅਗਰ ਤੁਸੀਂ ਇਹ ਕਸਰਤਾਂ ਕਰੋਗੇ ਤਾਂ ਇਸ ਜਗ੍ਹਾ ਤੇ ਖੂਨ ਦਾ ਸੰਚਾਰ ਵਧੇਗਾ ਔਰ ਤੁਹਾਡੇ ਜੋ ਦਰਦ ਵੀ ਹੈ, ਕਈ ਵਾਰੀ ਗੋਡਿਆਂ ਤੋਂ ਹੇਠਾਂ ਦਰਦ ਵੀ ਹੁੰਦਾ, ਉਹ ਵੀ ਘਟਣਾ ਸ਼ੁਰੂ ਹੋ ਜਾਏਗਾ। ਆਪਾਂ ਤੁਹਾਨੂੰ ਇਸੇ ਕਰਕੇ ਸਮਝਾਉਣ ਦੀ ਕੋਸ਼ਿਸ਼ ਕੀਤੀ ਹੈ ਵੀ ਜਿਹੜੇ ਆਹ ਤੁਸੀਂ ਦੇਖੋ ਬਲੂ ਕਲਰ ਦੇ ਜਿਹੜੇ ਤੁਹਾਨੂੰ ਦਿਖ ਰਹੇ ਨੇ, ਇਹ ਸਾਰੀਆਂ ਵੇਨਸ ਦਿਖ ਰਹੀਆਂ ਨੇ। ਸੋ ਇਸੇ ਕਰਕੇ ਆਪਣੇ ਜਿਹੜਾ ਇਸ ਜਗ੍ਹਾ ਤੇ ਕਈ ਵਾਰ ਕੀ ਹੁੰਦਾ ਵੀ ਪਿੰਜਣੀ ਦੇ ਵਿੱਚ ਰਾਤ ਨੂੰ ਸੁੱਤੇ ਪਏ ਕੜਵੱਲ ਵੀ ਪੈ ਜਾਂਦੇ ਨੇ, ਕੜੱਲਾਂ ਵੀ ਚੜ ਜਾਂਦੀਆਂ ਨੇ। ਉਹ ਇਸੇ ਕਰਕੇ ਚੜਦੀਆਂ ਨੇ ਕਿਉਂਕਿ ਇਸ ਜਗ੍ਹਾ ਤੇ ਖੂਨ ਦਾ ਸੰਚਾਰ ਨਹੀਂ ਹੋਏਗਾ ਤਾਂ ਆਪਾਂ ਨੂੰ ਪ੍ਰੋਬਲਮ ਆਏਗੀ ਆਏਗੀ ਔਰ ਕਈ ਵਾਰੀ ਇੱਥੇ ਵੈਰੀਕੋਸ ਵੇਨਸ ਵੀ ਬਣ ਜਾਂਦੀਆਂ ਨੇ। ਸੋ ਤੁਸੀਂ ਘਬਰਾਉਣਾ ਨਹੀਂ, ਆਸਾਨ ਕਸਰਤਾਂ ਤੁਹਾਡੇ ਲਈ ਲੈ ਕੇ ਆਏ ਹਾਂ, ਤੁਸੀਂ ਵੀਡੀਓ ਦੇ ਐਂਡ ਤੱਕ ਬਣੇ ਰਹੋ। ਅਗਰ ਤੁਸੀਂ ਮੈਨੂੰ ਨਹੀਂ ਜਾਣਦੇ, ਮੇਰਾ ਨਾਮ ਡਾਕਟਰ ਗੁਰਸ਼ੇਰ ਸਿੰਘ ਸੁਰਾਂ। ਪਿਛਲੇ ਦਸ ਸਾਲ ਤੋਂ ਅਸੀਂ ਮੁੱਲਾਪੁਰ ਦਾਖਾ, ਜ਼ਿਲ੍ਹਾ ਲੁਧਿਆਣਾ, ਪੰਜਾਬ ਦੇ ਵਿੱਚ ਆਪਣਾ ਕਲੀਨਿਕ ਰਨ ਕਰਦੇ ਹਾਂ। ਸਾਡੀ ਇੰਸਟਾਗ੍ਰਾਮ ਆਈਡੀ ਹੈ ਐਸ ਹਰੀ ਸਿੰਘ ਸਰਾਂ ਫਿਜ਼ੀਓਥੈਰੇਪੀ ਔਰ ਦੂਸਰੀ ਆਈਡੀ ਹੈ ਡਾਕਟਰ ਗੁਰਸ਼ੇਰ ਸਿੰਘ, ਔਰ ਸਾਡਾ ਫੇਸਬੁੱਕ ਤੇ ਵੀ ਪੇਜ ਹੈ ਐਸ ਹਰੀ ਸਿੰਘ ਸਰਾਂ ਫਿਜ਼ੀਓਥੈਰੇਪੀ ਕਲੀਨਿਕ ਦੇ ਨਾਮ ਤੇ, ਜਿੱਥੇ ਅਸੀਂ ਹਫ਼ਤੇ 'ਚ ਦੋ ਦਿਨ ਲਾਈਵ ਹੁੰਨੇ ਹਾਂ। ਤੁਸੀਂ ਉੱਥੇ ਵੀ ਸਾਨੂੰ ਫੋਲੋ ਕਰੋ ਔਰ ਸਾਡਾ YouTube channel ਯਾਨੀ ਕਿ ਡਾਕਟਰ ਗੁਰਸ਼ੇਰ ਬਲੌਗਸ, ਇਸ ਨੂੰ ਅਗਰ ਤੁਸੀਂ ਸਬਸਕ੍ਰਾਈਬ ਨਹੀਂ ਕੀਤਾ ਤਾਂ ਤੁਸੀਂ ਇਸ ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਸੋ ਵੀਡੀਓ ਨੂੰ ਐਂਡ ਤੱਕ ਬਣੇ ਰਹੋ। ਬਹੁਤ ਆਸਾਨ ਕਸਰਤਾਂ ਨੇ, ਸਿਰਫ ਔਰ ਸਿਰਫ ਪੰਜ ਕਸਰਤਾਂ ਨੇ। ਅਗਰ ਤੁਸੀਂ ਇਹ ਸਵੇਰੇ ਸ਼ਾਮ ਕਰੋਗੇ ਤਾਂ ਤੁਸੀਂ ਲੱਤਾਂ ਦੇ ਵਿੱਚ ਖੂਨ ਦਾ ਸੰਚਾਰ ਵਧਾ ਸਕਦੇ ਹੋ। ਸੋ ਆਓ ਸ਼ੁਰੂ ਕਰੀਏ ਅੱਜ ਦੀਆਂ ਆਸਾਨ ਕਸਰਤਾਂ। ਤੁਸੀਂ ਵੀ ਦਰਦ ਤੋਂ ਪਰੇਸ਼ਾਨ ਹੋ ਤਾਂ ਅੱਜ ਹੀ ਆਰਡਰ ਕਰੋ totally Ayurvedic Kabir pain relief oil. ਕਿਸੇ ਵੀ ਜੋੜਾਂ ਦੇ ਵਿੱਚ ਤੁਹਾਡੇ ਦਰਦ ਹੈ, ਲੱਕ ਦੇ ਵਿੱਚ ਦਰਦ ਹੈ, ਗੋਡਿਆਂ ਦੇ ਵਿੱਚ ਦਰਦ ਹੈ, ਮੋਢਿਆਂ ਦੇ ਵਿੱਚ ਦਰਦ ਹੈ, ਇਸ ਦੀਆਂ ਤੁਸੀਂ ਦਸ ਤੋਂ ਬਾਰਾਂ ਬੂੰਦਾਂ ਹੱਥ ਤੇ ਪਾ ਕੇ ਔਰ ਦਰਦ ਵਾਲੀ ਜਗ੍ਹਾ ਤੇ ਅਪਲਾਈ ਕਰ ਦੇਣਾ ਹੈ ਦਸ ਤੋਂ ਪੰਦਰਾਂ ਮਿੰਟ ਲਈ। ਅਗਰ ਸੱਟ ਪੁਰਾਣੀ ਹੈ ਤਾਂ ਸੇਕ ਦਵੋਗੇ ਤਾਂ ਇਸ ਦਾ ਅਸਰ ਬਹੁਤ ਜ਼ਿਆਦਾ ਹੋਏਗਾ। ਪਿਛਲੇ ਪੰਜ ਸਾਲ ਤੋਂ ਇਸ ਤੇਲ ਨੂੰ ਅਸੀਂ ਆਪਣੀ ਕਲੀਨਿਕ ਤੇ ਪੇਸ਼ੈਂਟ ਤੇ ਵਰਤ ਰਹੇ ਹਾਂ, ਜਿਸ ਦਾ ਰਿਜ਼ਲਟ ਸੌ ਪਰਸੈਂਟ ਹੈ। ਇਸ ਨੂੰ ਆਰਡਰ ਕਰਨ ਲਈ ਅੱਠ ਨੌਂ ਜ਼ੀਰੋ ਨੌਂ ਜ਼ੀਰੋ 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 ਛੇ ਚਾਰ ਨੰਬਰ ਤੇ ਤੁਸੀਂ ਸੰਪਰਕ ਕਰ ਸਕਦੇ ਹੋ। ਨੰਬਰ ਇੱਕ ਕਸਰਤ ਕੀ ਹੈ? ਐਂਕਲ ਟੋ ਪੰਪਸ ਕਰਨੇ ਆ ਆਪਾਂ। ਆਪਾਂ ਦੇਖੋ ਤੁਸੀਂ ਧਿਆਨ ਨਾਲ, ਇਦਾਂ ਪੈ ਗਏ ਆਪਾਂ ਔਰ ਆਪਾਂ ਪੈਰ ਅੰਦਰ ਪੈਰ ਬਾਹਰ, ਇੱਕ ਦੋ।
three, ਪੈਰ ਅੰਦਰ ਮੋੜ ਰਹੇ ਹਾਂ, ਪੈਰ ਬਾਹਰ, four, five, six, seven, eight, nine, ten, then relax। ਇਹ ਤੁਸੀਂ ਸਵੇਰੇ, ਦੁਪਹਿਰੇ, ਸ਼ਾਮ ਕਰਨੀਆਂ ਨੇ। ਦਸ ਵਾਰੀ ਕੀਤਾ। ਇੱਦਾਂ ਤੁਸੀਂ ਇਸ ਦੇ ਪੰਜ ਸੈੱਟ ਲਾਉਣੇ, ਇੱਕ, ਫਿਰ ਦੋ, ਫਿਰ ਤਿੰਨ, ਫਿਰ ਚਾਰ, ਫਿਰ ਪੰਜ, ਫਿਰ ਛੇ, ਫਿਰ ਸੱਤ, ਫਿਰ ਅੱਠ, ਫਿਰ ਨੌ, ਫਿਰ ਦਸ, ਫਿਰ ਗਿਆਰਾਂ, ਬਸ, then relax. ਦਸ ਹੀ ਗਿਣਨੇ ਆ ਤੁਸੀਂ ਔਰ ਇਸ ਦੇ ਤੁਸੀਂ ਪੰਜ ਸੈੱਟ ਲਾਉਣੇ ਆ। ਇਹ ਹੋ ਗਈ ਪਹਿਲੀ ਕਸਰਤ। ਦੂਜੀ ਕਸਰਤ ਵੀ ਐਂਕਲ ਟੋ ਪੰਪਸ ਹੀ ਹੈ, ਪਰ ਆਪਾਂ ਜਿਹੜਾ ਰੋਲ ਹੈ ਇਹ ਪਿੰਜੜੀਆਂ ਦੇ ਆਪਾਂ ਥੱਲੇ ਰੱਖ ਦੇਣਾ ਇਸ ਜਗ੍ਹਾ ਤੇ, ਜਿੱਥੇ ਆਪਣੇ ਆਹ ਚੀਜ਼ਾਂ ਨੇ ਨਾ, ਆਪਣੀਆਂ ਪਿੰਜਣੀਆਂ, ਜਿਸ ਨੂੰ ਕਾਫ ਕਿਹਾ ਜਾਂਦਾ, ਇਸ ਦੇ ਆਪਾਂ ਨੀਚੇ ਰੱਖ ਦੇਣਾ ਔਰ ਸੇਮ ਆਪਾਂ ਐਂਕਲ ਟੋ ਪੰਪ ਕਰਾਂਗੇ। ਦੇਖੋ ਧਿਆਨ ਨਾਲ, ਇੱਦਾਂ ਆਪਾਂ ਰੱਖ ਲਿਆ ਪਿੰਜਣੀ ਦੇ ਉੱਪਰ। ਹੁਣ ਇੱਥੇ ਆਪਾਂ ਐਂਕਲ ਟੋ ਪੰਪ, ਇੱਕ, ਫਿਰ ਦੋ, ਫਿਰ ਤਿੰਨ, ਫਿਰ ਚਾਰ, ਫਿਰ ਪੰਜ, ਫਿਰ ਛੇ, ਫਿਰ ਸੱਤ, ਫਿਰ ਅੱਠ, ਫਿਰ ਨੌ, ਫਿਰ ਦਸ, ਬਸ, then relax. ਇਹ ਵੀ ਤੁਸੀਂ ਪੰਜ ਵਾਰੀ ਕਰਨਾ। ਇਹ ਕਸਰਤ ਨਾਲ ਕੀ ਹੋਏਗਾ? ਜਿਹੜੇ ਆਪਣੇ ਨਸਾਂ ਦਬੀਆਂ ਹੋਈਆਂ ਨੇ, ਆਪਣੇ ਖੂਨ ਦਾ ਸੰਚਾਰ ਜਿਹੜਾ ਘਟਿਆ ਹੋਇਆ, ਜਿਹੜੀਆਂ ਆਪਣੀਆਂ ਲੱਤਾਂ ਸੁੰਨੀਆਂ ਸੁੰਨੀਆਂ ਲੱਗਦੀਆਂ ਨੇ ਗੋਡਿਆਂ ਤੋਂ ਹੇਠਾਂ, ਉਸ ਦੇ ਵਿੱਚ ਖੂਨ ਦਾ ਸੰਚਾਰ ਵੱਧ ਜਾਏਗਾ। ਦੁਬਾਰਾ ਦੇਖੋ, ਇੱਕ, ਫਿਰ ਦੋ, ਫਿਰ ਤਿੰਨ, ਫਿਰ ਚਾਰ, ਫਿਰ ਪੰਜ, ਫਿਰ ਛੇ, ਫਿਰ ਸੱਤ, ਪੂਰੇ ਪੈਰ ਅੰਦਰ, ਪੂਰੇ ਪੈਰ ਬਾਹਰ, ਅੱਠ, ਫਿਰ ਨੌ, ਫਿਰ ਦਸ। ਇਹ ਹੋ ਗਈ ਤੁਹਾਡੀ ਦੂਜੀ ਕਸਰਤ, ਜਿਸ ਨੂੰ ਕਿਹਾ ਜਾਂਦਾ ankle toe pumps with foam roller। ਹੁਣ ਜਿਹੜੀ ਤੀਜੀ ਕਸਰਤ ਹੈ, ਉਹ ਵੀ ਬਹੁਤ ਆਸਾਨ ਕਸਰਤ ਹੈ। ਤੁਸੀਂ ਇੱਕ ਲੱਤ ਅੰਦਰ ਮੋੜ ਲੈਣੀ ਹੈ, ਪੈਰ ਅੰਦਰ ਮੋੜ ਕੇ ਲੱਤ ਉੱਪਰ ਚੱਕ ਦੇਣੀ ਹੈ। ਇੱਥੇ ਆਪਾਂ ਹੋਲਡ ਕਰਨਾ ਦਸ ਸੈਕਿੰਡ, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, then relax. ਲੱਤ ਕਿੰਨੀ ਕੁ ਉੱਪਰ ਚੱਕਣੀ ਆ? ਮਤਲਬ ਇੱਕ ਫੁੱਟ ਦੇ ਆਸ-ਪਾਸ। ਦੇਖੋ ਤੁਸੀਂ, ਹਾਂਜੀ, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, then relax. ਇਹ ਤੁਸੀਂ ਛੇ ਵਾਰੀ ਕਰਨਾ, ਦੋਨੋਂ ਸਾਈਡ ਕਰਨਾ। ਦੇਖੋ, ਆਪਾਂ ਇੱਕ ਗੋਡਾ ਮੋੜ ਲਿਆ, ਜਿੰਨਾ ਕੁ ਮੁੜਦਾ ਉਨਾ ਕੁ ਮੋੜ ਲਿਓ, ਕਈ ਵਾਰੀ ਆਪਣੇ ਗੋਡਿਆਂ 'ਚ ਵੀ ਦਰਦ ਹੁੰਦਾ। ਪੈਰ ਅੰਦਰ ਮੋੜ ਕੇ ਲੱਤ ਉੱਪਰ ਚੱਕਤੀ, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, then relax. ਫਿਰ ਪੈਰ ਅੰਦਰ ਮੋੜ ਕੇ ਲੱਤ ਉੱਪਰ ਚੱਕਤੀ, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, then relax. ਇਹ ਵੀ ਕਸਰਤ ਤੁਸੀਂ ਛੇ ਵਾਰੀ ਕਰਨੀ, ਦੋਨੋਂ ਸਾਈਡ ਕਰਨੀ। ਇਹ ਹੋ ਗਈ ਤੁਹਾਡੀ ਤੀਜੀ ਕਸਰਤ। ਜਿਹੜੀ ਚੌਥੀ ਕਸਰਤ ਹੈ ਉਹ ਕੀ ਹੈ? ਆਪਾਂ ਦੋਨੋਂ ਗੋਡੇ ਮੋੜ ਲੈਣੇ ਆ, ਔਰ ਆਪਾਂ ਲੱਕ ਨੂੰ ਉੱਪਰ ਚੱਕ ਦੇਣਾ। ਇੱਥੇ ਆਪਾਂ ਹੋਲਡ ਕਰਾਂਗੇ ਦਸ ਸੈਕਿੰਡ, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, then relax. ਇਹ ਹੋਗੀ ਤੁਹਾਡੀ ਬ੍ਰਿਜਿੰਗ ਐਕਸਰਸਾਈਜ਼। ਦੁਬਾਰਾ ਦੇਖੋ, ਫਿਰ ਆਪਾਂ ਗੋਡੇ ਮੋੜੇ, ਫਿਰ ਆਪਾਂ ਉੱਪਰ ਲੱਕ ਚੱਕਤਾ, ਇੱਥੇ ਆਪਾਂ ਹੋਲਡ ਕਰਾਂਗੇ ਦਸ ਸੈਕਿੰਡ, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, then relax. ਇਸ ਦੇ ਵੀ ਤੁਸੀਂ ਛੇ ਸੈੱਟ ਲਾਉਣੇ ਆ। ਪੰਜਵੀਂ ਕਸਰਤ ਹੈ, ਲਾਸਟ ਕਸਰਤ ਤੁਹਾਨੂੰ ਖੜ ਕੇ ਕਰਕੇ ਦਿਖਾਉਂਦੇ ਆ। ਲਾਸਟ ਪੰਜਵੀਂ ਕਸਰਤ ਆ, ਇਸ ਦੇ ਵਿੱਚ ਤੁਸੀਂ ਹੀਲ ਰੇਜ਼ ਕਰਨੇ ਆ, ਯਾਨੀ ਕਿ ਅੱਡੀਆਂ ਨੂੰ ਆਪਾਂ ਹਵਾ ਚੱਕਾਂਗੇ। ਕਿਵੇਂ? ਇੱਕ ਆਪਾਂ ਦੇਖੋ ਕੁਰਸੀ ਦਾ ਸਹਾਰਾ ਵੀ ਲੈ ਸਕਦੇ ਹਾਂ, ਬੈੱਡ ਦਾ ਸਹਾਰਾ ਜਿਵੇਂ ਹਲਕਾ ਜਿਹਾ ਲੈਣਾ ਇਦਾਂ, ਇੱਕ, ਫਿਰ ਦੋ, ਫਿਰ ਤਿੰਨ, ਫਿਰ ਚਾਰ, ਫਿਰ ਪੰਜ, ਫਿਰ ਛੇ, ਫਿਰ ਸੱਤ, ਫਿਰ ਅੱਠ, ਫਿਰ ਨੌ, ਫਿਰ ਦਸ, then relax. ਇਸੇ ਤਰ੍ਹਾਂ ਇਸ ਦੇ ਤੁਸੀਂ ਛੇ ਸੈੱਟ ਲਾਉਣੇ ਆ। ਇੱਕ ਵਾਰੀ ਦੁਬਾਰਾ ਕਰਕੇ ਦਿਖਾ ਦਿੰਦੇ ਆ ਆਪਾਂ ਤੁਹਾਨੂੰ। ਹਲਕਾ ਜਿਹਾ ਸਹਾਰਾ ਆਪਾਂ ਲੈਣਾ ਇਸ ਤਰ੍ਹਾਂ ਔਰ ਇਹਦਾ ਉੱਪਰ ਚੱਕਾਂਗੇ, ਇੱਕ, ਫਿਰ ਦੋ, ਫਿਰ ਤਿੰਨ, ਫਿਰ ਚਾਰ, ਫਿਰ ਪੰਜ, ਫਿਰ ਛੇ, ਫਿਰ ਸੱਤ, ਫਿਰ ਅੱਠ, ਫਿਰ ਨੌ, ਫਿਰ ਦਸ, then relax. ਇਸ ਦੇ ਤੁਸੀਂ ਗਿਣ ਕੇ ਛੇ ਸੈੱਟ ਲਾਉਣੇ ਆ। ਇਹ ਸਨ ਆਸਾਨ ਕਸਰਤਾਂ। ਅਗਰ ਤੁਸੀਂ ਇਹ ਕਸਰਤਾਂ ਰੋਜ਼ਾਨਾ ਸਵੇਰੇ, ਦੁਪਹਿਰੇ, ਸ਼ਾਮ ਕਰਦੇ ਹੋ ਔਰ ਤੁਸੀਂ ਦੇਖੋਗੇ ਵੀ ਤੁਹਾਡੇ ਜਿਹੜੇ ਗੋਡਿਆਂ ਤੋਂ ਹੇਠਾਂ ਲੱਤਾਂ ਸੁੰਨ ਸਨ, ਪੈਰ ਸੁੰਨ ਸਨ, ਉਹਨਾਂ ਦੇ ਵਿੱਚ ਇਦਾਂ ਲੱਗਦਾ ਸੀ ਵੀ ਕੀੜੀਆਂ ਚੱਲਦੀਆਂ ਨੇ, ਬਹੁਤ ਜਲਦੀ ਉਹਨਾਂ ਦੇ ਵਿੱਚ ਦਸ ਤੋਂ ਪੰਦਰਾਂ ਦਿਨਾਂ ਦੇ ਵਿੱਚ ਉਹਨਾਂ ਦੇ ਵਿੱਚ ਖੂਨ ਦਾ ਸੰਚਾਰ ਵੱਧ ਜਾਏਗਾ ਔਰ ਤੁਹਾਨੂੰ ਚੱਲਣ ਦੇ ਵਿੱਚ ਨਾ ਕੋਈ ਤਕਲੀਫ ਆਏਗੀ, ਨਾ ਫਿਰ ਤੁਹਾਨੂੰ ਬੈਠਣ ਦੇ ਵਿੱਚ ਤਕਲੀਫ ਆਏਗੀ। ਅਗਰ ਤੁਸੀਂ ਕੁਝ ਪੁੱਛਣਾ ਚਾਹੁੰਦੇ ਹੋ, ਸਾਨੂੰ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਪੁੱਛਿਓ। ਅਗਰ ਸਾਡੀ ਵੀਡੀਓ ਚੰਗੀ ਲੱਗੀ ਤਾਂ ਲਾਈਕ ਜ਼ਰੂਰ ਕਰਿਓ ਔਰ ਮਿਲਾਂਗੇ ਜਲਦ ਇੱਕ ਨਵੇਂ ਟੌਪਿਕ, ਇੱਕ ਨਵੀਂ ਵੀਡੀਓ ਨਾਲ। ਟਿਲ then ਤੁਸੀਂ ਸਾਰੇ ਜਾਣੇ ਆਪਣਾ ਧਿਆਨ ਰੱਖਿਓ ਜੀ। ਸਤਿ ਸ਼੍ਰੀ ਅਕਾਲ ਜੀ।